ਯਾਦ ਰੱਖਿਓ, ਦੁਨੀਆ ਤੇ ਦੋ ਵਿਸ਼ਵ ਯੁੱਧ ਹੋਏ ਨੇ। ਪਹਿਲਾ ਯੁੱਧ 1914 ਵਿੱਚ ਹੋਇਆ, ਜਿਸ ਦੇ ਵਿੱਚ ਤਕਰੀਬਨ ਉਹਨਾਂ ਸਮਿਆਂ ਦੇ ਵਿੱਚ 96 ਲੱਖ ਬੰਦਾ, 96 ਲੱਖ ਬੰਦਾ ਉਸ ਵਕਤ ਜਿਸ ਦਾ ਆਮ ਕਤਲੇਆਮ ਹੋਇਆ। ਤੇ ਜਿਹੜਾ ਵਿਸ਼ਵ ਯੁੱਧ ਹੋਇਆ 1940 ਦੇ ਵਿੱਚ, ਜਦੋਂ ਹਿਟਲਰ ਬਹੁਤ ਵੱਡੀ ਤਾਕਤ ਬਣ ਕੇ ਦੁਨੀਆ ਦੇ ਉੱਤੇ ਢਾਹ ਕੇ ਪੈ ਗਿਆ, ਜਿਸ ਦੇ ਵਿੱਚ 5.5 ਕਰੋੜ ਬੰਦਾ ਕਤਲੇਆਮ ਹੋਇਆ। ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਇਸ ਜ਼ੁਲਮ ਨੂੰ ਰੋਕਣ ਵਾਸਤੇ, ਵਾਰ-ਵਾਰ ਜ਼ੁਲਮ ਹੁੰਦੇ ਰਹੇ, ਤਾਕਤਾਂ ਚੜ੍ਹ ਕੇ ਆਉਂਦੀਆਂ ਰਹੀਆਂ, ਮੁਰਦਾ ਹੋਈ ਕੌਮ ਨੂੰ ਇੱਕ ਨਵਾਂ ਰੂਪ ਦੇਣਾ ਹੈ। ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਨੇ ਕਿ ਜਿਹੜੀ ਕੌਮ ਗੁਲਾਮੀ ਨੂੰ ਪ੍ਰਵਾਨ ਕਰ ਲੈਂਦੀ ਹੈ, ਰੱਬ ਉਹਨਾਂ ਨੂੰ ਮਾਫ ਨਹੀਂ ਕਰੇਗਾ। ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਤੇਗ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਭਾਵੇਂ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਹਨ ਚੰਗੀਆਂ ਨਿਸ਼ਾਨੀਆਂ ਦੇ, ਪਰ ਤੱਤ ਸਿਆਣਿਆਂ ਕੱਢ ਗਿਆ, ਉਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਸੱਦੇ ਪੱਤਰ ਭਿਜਵਾ ਦਿੱਤੇ। ਇੱਧਰ ਸ੍ਰੀ ਅਨੰਦਪੁਰ ਸਾਹਿਬ 30 ਮਾਰਚ ਦਾ ਦਿਹਾੜਾ ਆਉਣ ਵਾਲਾ ਹੈ, ਤਿਆਰੀ ਆਰੰਭ ਹੋ ਗਈ। ਇੱਥੇ ਮਹਾਰਾਜ ਨੇ ਪੰਜ ਕਿਲ੍ਹੇ ਤਿਆਰ ਕਰਵਾਏ: ਕਿਲ੍ਹਾ ਹੋਲਗੜ੍ਹ, ਕਿਲ੍ਹਾ ਲੋਹਗੜ੍ਹ, ਕਿਲ੍ਹਾ ਤਾਰਾਗੜ੍ਹ, ਕਿਲ੍ਹਾ ਫਤਿਹਗੜ੍ਹ ਤੇ ਕਿਲ੍ਹਾ ਆਨੰਦਗੜ੍ਹ। ਤੇ ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਇੱਥੇ ਪੰਜ ਸਰੋਵਰ ਬਣੇ ਹੋਏ ਨੇ: ਰਾਮਸਰ, ਸੰਤੋਖਸਰ, ਅੰਮ੍ਰਿਤਸਰ, ਕੌਲਸਰ ਤੇ ਵਿਵੇਕਸਰ। ਤੇ ਇੱਥੇ ਪੰਜਾਂ ਪਿਆਲਿਆਂ ਦਾ ਹਵਾਲਾ ਮਿਲਦਾ, ਸਤ, ਸੰਤੋਖ, ਦਇਆ, ਧਰਮ ਤੇ ਧੀਰਜ। ਇੱਥੇ ਪੰਜ ਪਿਆਲੇ, ਪੰਜਾਂ ਦਾ ਸਿਧਾਂਤ ਵਰਤਿਆ ਤੇ ਪੰਜ ਸਰੋਵਰ ਤਿਆਰ ਹੋਏ। ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਪੰਜ ਕਿਲ੍ਹੇ ਤਿਆਰ ਕਰ ਦਿੱਤੇ। ਜਿਹੜਾ ਤਾਰਾਗੜ੍ਹ ਕਿਲ੍ਹਾ ਸਭ ਤੋਂ ਉੱਚੀ ਪਹਾੜੀ ਉੱਪਰ ਬਣਿਆ ਹੋਇਆ, ਅੱਜ ਦੇ ਕਿਲ੍ਹੇ ਵੀ ਅਲੋਪ ਹੋ ਰਹੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਧਿਆਨ ਗੋਲਕਾਂ ਵਿੱਚ ਚਲੇ ਗਿਆ। ਯਾਦ ਰੱਖਿਓ, ਜਦੋਂ ਕਿਤੇ ਸਰਬੱਤ ਖਾਲਸੇ ਦਾ ਗਾਜ ਹੋਇਆ, ਹਰੀ ਸਿੰਘ ਜੀ ਭੰਗੀ, ਜਿਨ੍ਹਾਂ ਨੇ ਕੌਮ ਦੀ ਵਾਗਡੋਰ ਸੰਭਾਲੀ, ਨਵਾਬ ਕਪੂਰ ਸਿੰਘ ਸਰਬੱਤ ਖਾਲਸੇ ਦੇ ਮੁਖੀ ਬਣੇ। ਉਸ ਵਕਤ ਮੁਹੰਮਦ ਸ਼ਾਹ ਰੰਗੀਲਾ ਦਿੱਲੀ ਦੇ ਤਖਤ ਤੇ ਬੈਠਾ। ਜ਼ਕਰੀਆ ਖਾਂ ਉਸ ਵਕਤ ਲਾਹੌਰ ਦਾ ਗਵਰਨਰ ਸੀ, ਸੂਬੇਦਾਰ। ਉਸਨੇ ਆਖਿਆ, ਮਹਾਰਾਜ, ਇਹਨਾਂ ਦੀ ਤਾਕਤ ਬੜੀ ਤਕੜੀ ਹੋ ਗਈ ਹੈ, ਇਹਨਾਂ ਦੇ ਨਾਲ ਲੜ ਕੇ ਜਿੱਤਿਆ ਨਹੀਂ ਜਾ ਸਕਦਾ। ਮੁਰਸ਼ਿਦ ਇਨਕਾ ਬਲੀ ਭਇਓ, ਇਨਕੋ ਆਬੇ ਹਯਾਤ ਦਿਓ ਹੈ। ਕਹਿੰਦੇ ਮਰੇ ਪਏ ਹੋਏ ਦੁਸ਼ਮਣ ਜੰਗ ਦੇ ਮੈਦਾਨ ਵਿੱਚ ਆ ਜਾਏ ਤੇ ਉੱਠ ਕੇ ਖੜ੍ਹੇ ਹੋ ਜਾਂਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ, ਫਿਰ ਕੀ ਕਰੀਏ? ਕਹਿੰਦੇ ਇਹਨਾਂ ਨੂੰ ਕੁਝ ਜਗੀਰਾਂ ਤੇ ਕੁਝ ਰੁਤਬੇ ਦੇ ਕੇ ਉਲਝਾ ਦਈਏ। ਉਸ ਵਕਤ ਗੱਲ ਤੁਹਾਡੀ ਪਕੜ ਵਿੱਚ ਆ ਜਾਏ, ਮੈਂ ਤਾਂ ਆਖਣ ਲੱਗਾ। ਮੁਹੰਮਦ ਸ਼ਾਹ ਰੰਗੀਲੇ ਨੇ ਦਿੱਲੀ ਤੋਂ ਇੱਕ ਸ਼ਾਹੀ ਪੋਸ਼ਾਕ, ਇਹ ਕੀਮਖਾਬ ਦੇ ਕੱਪੜੇ ਦੀ ਬਣੀ ਹੁੰਦੀ ਹੈ। ਕੀਮਖਾਬ ਦਾ ਕੱਪੜਾ ਭੈਣਾਂ ਜਾਣਦੀਆਂ ਨੇ, ਜਿਹੜੀ ਸਾੜੀਆਂ ਲਾਉਂਦੇ ਨੇ ਨਾ ਭੈਣਾਂ ਸਾੜੀਆਂ, ਇਹ ਲੱਖ ਕੁ ਰੁਪਈਏ ਤੋਂ ਮੀਟਰ ਸ਼ੁਰੂ ਹੁੰਦਾ। ਇਹ ਰਾਜਿਆਂ ਮਹਾਰਾਜੇ ਦੇ ਦਰਬਾਰਾਂ ਵਿੱਚ ਸੋਭਾ ਪਾਉਂਦਾ ਹੈ। ਉਹਨਾਂ ਦੀਆਂ ਪਾਲਕੀਆਂ ਨੂੰ ਪਰਦੇ ਕੀਮਖਾਬ ਦੇ ਲੱਗੇ ਹੁੰਦੇ ਸੀ। ਇੱਕ ਸ਼ਾਹੀ ਪੋਸ਼ਾਕ ਕੀਮਖਾਬ ਦੀ ਤਿਆਰ ਹੋਈ। ਇੱਕ ਜਗ੍ਹਾ, ਇੱਕ ਦਸਤਾਰ ਤਿੱਲੇਦਾਰ। ਜਗ੍ਹਾ ਉਸ ਨੂੰ ਆਖਿਆ ਜਾਂਦਾ, ਜਦੋਂ ਆਪਾਂ ਨਾ ਕਲਗੀ ਲਾਉਣੀ ਹੈ ਤੇ ਜਗ੍ਹਾ ਨਾ ਹੋਵੇ ਤੇ ਕਲਗੀ ਨਹੀਂ ਲੱਗਦੀ। ਆਪਾਂ ਇੱਕ ਡੋਰ ਪਾਈ ਹੁੰਦੀ, ਇੱਕ ਚੱਕਰ ਪਾਇਆ ਹੁੰਦਾ, ਉਹਦੇ ਵਿੱਚ ਇੱਕ ਜਗ੍ਹਾ ਹੁੰਦੀ, ਇੱਕ ਜਗ੍ਹਾ, ਇੱਕ ਮੋਤੀਆਂ ਦੀ ਮਾਲਾ, ਸੁੱਚੇ ਮੋਤੀਆਂ ਦੀ ਮਾਲਾ ਤੇ ਦੋ ਸੋਨੇ ਦੇ ਕੰਗਣ। ਉਸ ਵਕਤ ਤੇ 1 ਲੱਖ ਰੁਪਈਏ ਦੀ ਜਗੀਰ ਸਿੰਘਾਂ ਦੇ ਕਰ ਕਮਲਾਂ ਵਿੱਚ ਭੇਟਾ ਕੀਤੀ ਲਾਹੌਰ ਤਖਤ ਨੇ। ਆਖੋ ਸਤਨਾਮ। ਇਹ ਕਿਹਦੀ ਕਿਰਪਾ ਸੀ? ਤੁਮਰੀ ਕਿਰਪਾ ਸੇ ਸਜੇ ਹਮੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ ਹੈ। ਕਲਗੀਆਂ ਵਾਲੇ ਪਾਤਸ਼ਾਹ ਦੀ ਸਿੱਖੋ ਇੰਨੀ ਵਿਸ਼ਾਲਤਾ ਰਹੀ ਹੈ। ਅੱਜ ਸਾਡੇ ਤਖਤਾਂ ਨੂੰ ਵੀ ਖਤਰਾ ਹੋ ਗਿਆ, ਅਸੀਂ ਆਖਦੇ ਹਾਂ ਸਾਡੇ ਗ੍ਰੰਥ ਨੂੰ ਖਤਰਾ ਹੈ, ਸਾਡੇ ਪੰਥ ਨੂੰ ਖਤਰਾ ਹੈ। ਕੀਤਾ ਕਿਹਨੇ? ਕੋਈ ਬੇਗਾਨਾ ਨਹੀਂ। ਇਹ ਬਗਾਵਤਾਂ ਘਰਾਂ ਵਿੱਚੋਂ ਪੈਦਾ ਹੁੰਦੀਆਂ ਨੇ। ਇਹ ਬਗਾਵਤਾਂ, ਕੱਲ੍ਹ ਅਸੀਂ ਮਾਫੀਨਾਮਾ ਦਿੰਦੇ ਸੀ ਤੇ ਮੈਂ ਸੁਬ੍ਹਾ ਪੜ੍ਹਿਆ, ਕੌਣ ਬਣੇ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ, ਤੁਹਾਨੂੰ ਸਾਰਿਆਂ ਨੂੰ ਪਤਾ ਨਾ। ਜਿਨ੍ਹਾਂ ਨੂੰ ਅਸੀਂ ਉੱਥੇ ਸੇਵਾ ਲਾਈ, ਜਿਨ੍ਹਾਂ ਨੇ ਕਿਤੇ ਮਾਫੀਨਾਮਾ ਦਿੱਤਾ ਸੱਚੇ ਸੌਦੇ ਵਾਲੇ ਨੂੰ, ਜਿਨ੍ਹਾਂ ਨੇ ਕਿਤੇ ਪੰਜ ਪਿਆਰੇ ਬਰਖਾਸਤ ਕੀਤੇ, ਜਿਹਨੂੰ ਆਖਿਆ ਸੀ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਆ ਨੌਜਵਾਨ ਵੀਰ ਗੱਭਰੂ ਬੈਠੇ ਨੇ, ਵੀਰੋ, ਪਹਿਲਾਂ ਆਪਣੇ ਨਗਰ ਨੂੰ ਸੰਭਾਲੋ, ਸਿੱਖੀ ਸਿਧਾਂਤਾਂ ਨਾਲ ਜੁੜੋ, ਇਸ ਗੁਰੂ ਘਰ ਵਿੱਚ ਸੁਬ੍ਹਾ ਆਣ ਕੇ ਬਾਣੀ ਪੜ੍ਹਿਆ ਕਰੋ। ਅਸੀਂ ਤੀਰਥਾਂ ਤੇ ਜਾਂਦੇ ਹਾਂ, ਬਾਹਰ ਗੁਰਦੁਆਰਾ ਵਿੱਚ ਜਾਂਦੇ ਹਾਂ ਸੇਵਾ ਕਰਨ ਵਾਸਤੇ, ਬਹੁਤ ਚੰਗੀ ਗੱਲ ਹੈ। ਪਰ ਜਿਹੜੇ ਆਪਣੇ ਘਰ ਨੂੰ ਸੰਭਾਲ ਲੈਂਦੇ ਨੇ, ਆਪਣੇ ਚੌਗਿਰਦੇ ਨੂੰ ਸੰਭਾਲ ਲੈਂਦੇ ਨੇ, ਆਪਣੇ ਨਗਰ ਨੂੰ, ਨੌਜਵਾਨਾਂ ਨੂੰ ਕਿਸੇ ਵਿਸ਼ਾਲਤਾ ਤੇ ਲੈ ਜਾਂਦੇ ਨੇ, ਪਹਿਲਾਂ ਉਹਨਾਂ ਨਗਰਾਂ ਦਾ ਨਾਮ ਦੁਨੀਆ ਵਿੱਚ ਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਫੈਸਲਾ ਲੈ ਲਿਆ ਹੈ ਕਿ ਇੱਕ ਮਰਦਾਂ ਦੀ ਕੌਮ ਤਿਆਰ ਕਰਨੀ ਹੈ। ਇੱਥੇ ਬਹੁਤ ਵੱਡਾ ਸ਼ਮਿਆਨਾ ਲੱਗਾ ਤੇ ਚਾਰ ਤੰਬੂ ਲਾ ਦਿੱਤੇ ਨੇ, ਇਹ ਚਾਰ ਦਰਵਾਜ਼ੇ ਰੱਖ ਦਿੱਤੇ ਨੇ। ਬਹੁਤ ਵੱਡਾ ਸ਼ਮਿਆਨਾ ਲੱਗਾ ਜਿੱਥੇ 80,000 ਦਾ ਹਵਾਲਾ ਮਿਲਦਾ ਹੈ। ਅੰਕੜੇ ਨੇ। ਅੱਜ ਵਰਗੀ ਪੱਤਰਕਾਰੀ ਜਾਂ ਸਾਇੰਸ ਦਾ ਯੁੱਗ ਜਾਂ ਮੋਬਾਈਲ ਜਾਂ ਮੀਡੀਆ ਦਾ ਯੁੱਗ ਨਹੀਂ ਸੀ।
ਅੰਦਾਜ਼ਾ 80,000 ਕੁ ਦਾ ਇਕੱਠ ਹੋਇਆ। ਚਾਰ ਦਰਵਾਜ਼ੇ ਰੱਖੇ ਗਏ। ਇੱਕ ਦਰਵਾਜ਼ੇ ਤੇ ਲਿਖਿਆ, ਗਗਨ ਦਮਾਮਾ ਬਾਜਿਓ, ਪਰੇ ਨਿਸ਼ਾਨੋ ਘਾਓ, ਖੇਤ ਕੋ ਮਾਂਡਿਓ ਸੂਰਮਾ, ਅਬ ਜੂਝਨ ਕੋ। ਤੇ ਦੂਜੇ ਤੇ ਲਿਖਿਆ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਅੱਗੇ ਲਿਖਿਆ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਵ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ, ਕਾਣ ਨਾ ਕੀਜੈ। ਤੇ ਅੱਗੇ ਲਿਖਿਆ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਅੱਜ ਸਿੱਖ ਆਖਦਾ ਹੈ, ਸਿੱਖੀ ਵੀ ਕੋਲ ਹੋਵੇ ਤੇ ਜੀਵਨ ਵੀ ਚੰਗਾ ਰਹੇ, ਮੈਨੂੰ ਕਿਸੇ ਨਾਲ ਲੜਨਾ ਨਾ ਪਵੇ, ਮੇਰੇ ਕੋਲ ਦੁਨੀਆ ਦੀ ਹਰ ਸ਼ੋਹਰਤ ਮਾਣ ਵਡਿਆਈ ਹੋਵੇ। ਯਾਦ ਰੱਖੋ, ਰੁਤਬੇ ਉਹਨਾਂ ਨੂੰ ਮਿਲਦੇ ਨੇ ਜਿਹੜੇ ਕੌਮ ਤੋਂ ਨਿਛਾਵਰ ਹੋ ਜਾਂਦੇ ਨੇ। ਅੱਜ ਹਰ ਕਬੀਰ ਆਖਦਾ ਹੈ, ਅੰਮ੍ਰਿਤਪਾਲ ਸਿੰਘ ਜੀ ਉੱਠੇ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੁਬਾਰਾ ਆਉਣ, ਬੇਅੰਤ ਸਿੰਘ ਸਤਵੰਤ ਸਿੰਘ ਦੁਬਾਰਾ ਆਉਣ, ਸੁੱਖਾ ਜਿੰਦਾ, ਸੁੱਖਾ ਸਿੰਘ ਮਹਿਤਾਬ ਸਿੰਘ ਦੁਬਾਰਾ ਆਉਣ, ਪਰ ਗਵਾਂਢੀਆਂ ਦੇ ਜੰਮਣ, ਸਾਡੇ ਨਹੀਂ। ਕਿਉਂ ਕਿ ਸਾਡੇ ਕੋਲ ਦਰਦ ਸਹਿਆ ਨਹੀਂ ਜਾਣਾ। ਸਾਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ ਸੀ, ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌੜ। ਸਾਨੂੰ ਖਾਲਸਾ ਪੰਥਕ ਫੌਜ ਬਣਾ ਕੇ ਇੱਕ ਨਵਾਂ ਰੂਪ ਦੇਣਾ ਚਾਹੁੰਦੇ ਸੀ ਅੱਜ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ।
ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਹੋ ਜਿੱਥੇ ਅਜਬ ਤੋਂ ਅਜਬ ਪੜ੍ਹਾਈ ਹੋਵੇ, ਹੋ ਛੁੱਟੀ ਮਿਲਦੀ ਨਾ ਗਰਮੀਆਂ ਸਰਦੀਆਂ ਨੂੰ, ਹੋ ਭਾਵੇਂ ਜਨਵਰੀ ਜੂਨ ਜੁਲਾਈ ਹੋਵੇ। ਹੋਏ ਉੱਥੇ ਉਹ ਵਿਦਿਆਰਥੀ ਹੋਣ ਦਾਖਲ, ਤੇ ਜਿਨ੍ਹਾਂ ਤਲੀ ਤੇ ਜਾਨ ਟਿਕਾਈ ਹੋਵੇ, ਹੋ ਜਿਨ੍ਹਾਂ ਤਲੀ ਤੇ ਜਾਨ ਟਿਕਾਈ ਹੋਵੇ।
ਅੱਜ ਅੰਮ੍ਰਿਤ ਵੇਲਾ ਹੋਇਆ ਹੈ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਬਹੁਤ ਵੱਡਾ ਸ਼ਮਿਆਨਾ ਲਗਾ ਕੇ ਚਾਰ ਦਰਵਾਜ਼ੇ ਰੱਖ ਦਿੱਤੇ ਨੇ ਤੇ ਸਾਈਡ ਤੇ ਇੱਕ ਪਰਦਾ ਲਾ ਦਿੱਤਾ, ਪਰਦਾ। ਅਬਲੂ ਤੁਰਾਨੀ ਲਿਖਦਾ ਹੈ, ਇਹ ਔਰੰਗਜ਼ੇਬ ਬਾਦਸ਼ਾਹ ਦਾ ਜਸੂਸ ਬਣ ਕੇ ਦਿੱਲੀ ਤੋਂ ਆਇਆ ਸੀ। ਇਸ ਵਕਤ ਅਨੰਦਪੁਰ ਸਾਹਿਬ ਕੀ ਮਤੇ ਪਾਸ ਹੋ ਰਹੇ ਨੇ, ਜਿੱਥੇ ਸਾਡੇ 52 ਮਤੇ ਪਾਸ ਹੋਏ। ਸਾਡੇ ਜਿਹੜੀਆਂ ਉਸ ਵਕਤ ਮੰਗਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਰੱਖੀਆਂ, ਉਹਨਾਂ ਵਿੱਚ 52 ਹਵਾਲੇ ਮਿਲਦੇ ਨੇ। ਤੇ ਅੱਜ ਅਬਲੂ ਤੁਰਾਨੀ ਦੇਖਣ ਵਾਸਤੇ ਆਇਆ ਕਿ ਮੁਗਲੀਆ ਹਕੂਮਤ ਵਾਸਤੇ ਇਹਨਾਂ ਸਿੱਖਾਂ ਦਾ ਨਜ਼ਰੀਆ ਕਿਹੋ ਜਿਹਾ ਹੋਏਗਾ।
ਉਹ ਲਿਖਦੇ ਨੇ ਕਿ ਇੱਕ ਪਰਦਾ ਲੱਗਾ ਹੋਇਆ ਹੈ। ਸੁਬ੍ਹਾ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਇਆ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੁੜ ਕੇ ਬੈਠੇ ਨੇ, ਆਪ ਸਰੰਦੇ ਦੇ ਨਾਲ ਕੀਰਤਨ ਕਰਿਆ ਕਰਦੇ ਸੀ। ਜਿਹੜੇ ਲਿਖਦੇ ਨੇ, ਦੁਕਾਲੰ ਪੁਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਰਜਾਨ ਰਾਜ ਭਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ। ਇੱਥੇ ਇੱਕ ਪਰਦਾ ਲਾ ਦਿੱਤਾ ਹੈ। ਆਸਾ ਦੀ ਵਾਰ ਦਾ ਕੀਰਤਨ ਹੋਇਆ, ਰਾਗੀਆਂ ਨੇ ਕੀਰਤਨ ਕੀਤਾ ਤੇ ਇੱਥੇ ਢਾਡੀ ਮੁਸਕੀ ਤੇ ਸ਼ਮੀਰ, ਜਿਹੜਾ ਅਬੁਲ ਖੈਰ ਹੈ, ਜਿਸ ਨੂੰ ਨੱਥਾ ਤੇ ਅਬਦਲ ਆਖਿਆ ਜਾਂਦਾ ਹੈ, ਉਹਨਾਂ ਦਾ ਭਤੀਜਾ ਮੀਰ ਮੁਸਕੀ, ਜਿਹੜੇ ਦੋ ਢਾਡੀ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ ਵਿੱਚ ਖੜ੍ਹ ਕੇ ਵਾਰਾਂ ਗਾਉਂਦੇ ਰਹੇ, ਢਾਡੀ ਵਾਰਾਂ। ਤੇ ਮਹਾਰਾਜ ਅੱਜ ਬਾਹਰ ਨਿਕਲੇ ਤੰਬੂ ਵਿੱਚੋਂ, ਹੱਥ ਵਿੱਚ ਸ਼ਮਸ਼ੀਰ ਪਕੜੀ ਹੋਈ ਆ, ਚਿਹਰੇ ਤੇ ਜਲਾਲ, ਨੇਤਰਾਂ ਵਿੱਚ ਖੂਨ ਉਤਰਿਆ ਹੋਇਆ। ਉਹ ਫਰਕਦੇ ਹੋਏ ਡੋਲੇ ਤੇ ਆਵਾਜ਼ ਮਾਰੀ ਹੈ, ਚੜ੍ਹਿਆ ਆਣ ਵਿਸਾਖ ਮਹੀਨਾ, ਝੂਮਰ ਪਾਉਂਦੀ ਆਈ ਵਿਸਾਖੀ। ਤਖਤ ਕੇਸਗੜ੍ਹ ਸਭਾ ਸਜਾ ਕੇ ਕਲਗੀਧਰ ਨੇ ਇਹ ਗੱਲ ਆਖੀ, ਉਹ ਲੋਹੇ ਦਾ ਦਿਲ ਕਰ ਲੋ ਸਿੰਘੋ, ਤੇਗ ਮੇਰੀ ਆ ਲੋਹੀ ਲਾਖੀ, ਸੀਸ ਤੋਂ ਘੱਟ ਚੜ੍ਹਾਵਾ ਉਹ ਦਰ ਇਹਦੇ ਮਨਜ਼ੂਰ ਨਹੀਂ ਹੁੰਦਾ, ਤੇ ਸੀਸ ਲਏ ਤੋਂ ਬਿਨਾਂ ਇਹਦਾ ਗੁੱਸਾ ਕਦੇ ਦੂਰ ਨਹੀਂ ਹੁੰਦਾ। ਉਹ ਮੇਰੇ ਕੌਮ ਦੇ ਪਹਿਰੇਦਾਰੋ, ਸੀਸ ਚਾਹੀਦਾ, ਸੀਸ ਚਾਹੀਦਾ। ਉੱਠੋ ਮੇਰੇ ਬਰਖੁਰਦਾਰੋ, ਸੀਸ ਚਾਹੀਦਾ, ਸੀਸ ਚਾਹੀਦਾ। ਕਦੇ ਹੌਸਲਾ ਮੂਲ ਨਾ ਹਾਰੋ, ਇੱਕ ਸੀਸ ਚਾਹੀਦਾ, ਇੱਕ ਸੀਸ ਚਾਹੀਦਾ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਚਮਕਾ ਕੇ ਝੰਡੀ ਆ ਕੇ ਰੋਹ ਵਿੱਚ ਆਪਣੇ ਮੁਖਾਰਬਿੰਦ ਤੋਂ ਚਾਰ ਬਚਨ ਇਉਂ ਆਖਦੇ।
ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ। ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ।
ਕੋਈ ਮਰਦ ਸੂਰਮਾ ਬਣ ਆਵੇ, ਜਿਹਨੂੰ ਜਿੰਦ ਨੂੰ ਮੌਤ ਪਿਆਰੀ ਏ।
ਸੀਸ ਕੱਢਣਾ ਆਪ ਹੱਥੀਂ ਏ, ਇੱਛਾ ਮਨ ਵਿੱਚ ਧਾਰੀ ਏ।
ਕੋਈ ਮਰਦ ਸੂਰਮਾ ਬਣ ਆਵੇ, ਜਿਹਨੂੰ ਜਿੰਦ ਨੂੰ ਮੌਤ ਪਿਆਰੀ ਏ।
ਸੀਸ ਕੱਢਣਾ ਆਪ ਹੱਥੀਂ ਏ, ਇੱਛਾ ਮਨ ਵਿੱਚ ਧਾਰੀ ਏ।
ਰਹੂ ਜਿਉਂਦਾ ਦੁਨੀਆ ਤੇ ਜਗ ਨਾਮ ਸਦਾ ਹੀ ਰਾਹੀ ਦਾ।
ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ। ਜਾਬਰ ਦਾ ਤਖਤ ਹਿਲਾ ਦੇਣਾ, ਅੱਜ ਖੇਡ ਅਨੋਖੀ ਵਰਤੇਗੀ।
ਘਰੋਂ ਗੁਲਾਮੀ ਕੱਢ ਦੇਣੀ, ਨਾ ਮੁੜ ਕੇ ਵਾਪਸ ਪਰਤੇਗੀ।
ਜਾਬਰ ਦਾ ਤਖਤ ਹਿਲਾ ਦੇਣਾ, ਅੱਜ ਖੇਡ ਅਨੋਖੀ ਵਰਤੇਗੀ।
ਘਰੋਂ ਗੁਲਾਮੀ ਕੱਢ ਦੇਣੀ, ਨਾ ਮੁੜ ਕੇ ਵਾਪਸ ਪਰਤੇਗੀ।
ਹੁਕਮ ਅਕਾਲ ਦਾ ਆਇਆ ਏ, ਨਾ ਸੌਦਾ ਬੇਪਰਵਾਹੀ ਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ।
ਵਿੱਚ ਰੋਹ ਦੇ ਡੋਲੇ ਫਰਕਦਿਆਂ ਝੰਡੀ ਅੰਗੜਾਈਆਂ ਲੈਂਦੀ ਏ।
ਦਸਤ ਮੁਬਾਰਕ ਸਾਂਭ ਰੱਖੀਂ, ਵਧ ਉਛਲ ਉਛਲ ਕੇ ਪੈਂਦੀ ਏ।
ਵਿੱਚ ਰੋਹ ਦੇ ਡੋਲੇ ਫਰਕਦਿਆਂ ਝੰਡੀ ਅੰਗੜਾਈਆਂ ਲੈਂਦੀ ਏ।
ਦਸਤ ਮੁਬਾਰਕ ਸਾਂਭ ਰੱਖੀਂ, ਵਧ ਉਛਲ ਉਛਲ ਕੇ ਪੈਂਦੀ ਏ।
ਓ ਗੈਰਤ ਮਰ ਗਈ ਸੀਨੇ 'ਚ, ਨਾ ਕਦੇ ਹੌਸਲਾ ਢਾਈ ਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ,
ਇੱਕ ਸੀਸ ਅਸਾਂ ਨੂੰ ਚਾਹੀਦਾ।
ਰੁਲਦੇ ਹੋਏ ਪਰਿੰਦਿਆਂ ਨੂੰ ਐਸਾ ਰੰਗ ਅਨੋਖਾ ਚਾੜ੍ਹ ਦੇਣਾ।
ਮਾਨ ਬਖਸ਼ ਦਰਗਾਹੀ ਦਾ, ਭੱਠ ਸੱਦਦੀ ਜ਼ੁਲਮ ਨੂੰ ਸਾੜ ਦੇਣਾ।
ਹਾਂ, ਰੁਲਦੇ ਹੋਏ ਪਰਿੰਦਿਆਂ ਨੂੰ ਐਸਾ ਰੰਗ ਅਨੋਖਾ ਚਾੜ੍ਹ ਦੇਣਾ।
ਮਾਨ ਬਖਸ਼ ਦਰਗਾਹੀ ਦਾ, ਭੱਠ ਸੱਦਦੀ ਜ਼ਾਲਮ ਸਾੜ ਦੇਣਾ।
ਓ ਬਣੋ ਮਾਲਕ ਤਕਦੀਰਾਂ ਦੇ, ਨਹੀਂ ਲੇਖਾ ਕਲਮ ਸਿਆਹੀ ਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ, ਇੱਕ ਸੀਸ ਅਸਾਂ ਨੂੰ ਚਾਹੀਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ,
ਇੱਕ ਸੀਸ ਅਸਾਂ ਨੂੰ ਚਾਹੀਦਾ।
ਮੇਰੀ ਤੇਗ ਪਿਆਸੀ ਖੂਨ ਦੀ ਏ,
ਇੱਕ ਸੀਸ ਅਸਾਂ ਨੂੰ ਚਾਹੀਦਾ।